ਮਾਛੀਵਾੜਾ ਬਲਾਕ ਸੰਮਤੀ ਚੋਣਾਂ ਲਈ ਅੱਜ ਨਾਮਜ਼ਦਗੀ ਪੱਤਰ ਦਾਖਲ ਹੋਣ ਤੋਂ ਬਾਅਦ ਅੱਜ ਇਤਰਾਜ਼ ਦੀ ਸੀਗੀ ਲਗਾਈ ਗਈ। ਅੱਜ ਇਤਰਾਜ਼ਾਂ ਦੇ ਪੜਤਾਲ ਹੋਣੀ ਸੀ। ਜਾਣਕਾਰੀ ਮੁਤਾਬਕ 38 ਇਤਰਾਜ਼ ਲਗਾਏ ਗਏ ਨੇ ਕੁੱਲ, ਜਿਨ੍ਹਾਂ ਦੀ ਜਾਂਚ ਹੋਣੀ ਸੀ। 3 ਵਜੇ ਤੱਕ ਇਸ ਦੀ ਸੂਚੀ ਲਗਾਣੀ ਸੀ ਵੀ ਕਿਹੜੇ ਕਿਹੜੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਹੋਏ ਆ ਜਾਂ ਕਿਹੜੇ ਕਿਹੜੇ ਉਮੀਦਵਾਰ ਸਹੀ ਨੇ। ਸੋ 3 ਵਜੇ ਤੋਂ ਲੈ ਕੇ ਹੁਣ ਤੱਕ 6:15 ਹੋ ਗਏ ਆ, 6 ਵਜੇ ਨਾਲੇ ਸੌਰੀ, ਹਜੇ ਤੱਕ ਲਿਸਟ ਨਹੀਂ ਲਗਾਈ ਗਈ, ਜਿਸ ਕਾਰਨ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਰੋਸ ਲਹਿਰ ਪਾਈ ਜਾ ਰਹੀ ਆ। ਉਹਨਾਂ ਨੂੰ ਸ਼ੰਕਾ ਵਾ ਵੀ ਸਾਡੇ ਕਾਗਜ਼ ਰਿਜੈਕਟ ਹੋ ਰਿਹਾ। ਸੋ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਾਰੇ ਇੱਥੇ ਮੁਰਦਾਬਾਦ ਕਰ ਰਹੇ ਨੇ, ਸਰਕਾਰ ਦੇ ਖਿਲਾਫ ਮੁਰਦਾਬਾਦ ਕੀਤੀ ਜਾ ਰਹੀ ਆ ਵੀ ਇੱਥੇ ਲਿਸਟ ਲਾਓ, ਧੱਕੇਸ਼ਾਹੀ ਨਾ ਕਰੋ, ਇਲੈਕਸ਼ਨ ਕਰਵਾਓ। ਉਹ ਕਹਿੰਦੇ ਇਲੈਕਸ਼ਨ ਕਰਵਾਓ। ਆਸ਼ੂ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਨੇ ਇੱਥੇ ਜੀ?
ਦੇਖੋ ਜੀ, ਪ੍ਰਸ਼ਾਸਨ ਨੇ 3 ਵਜੇ ਸਾਨੂੰ ਅੱਧੇ ਘੰਟੇ ਦਾ ਟਾਈਮ ਮੰਗਿਆ ਸੀਗਾ, ਹੁਣ ਤਕਰੀਬਨ 6:30 7 ਵੱਜਣੇ ਵਾਲੇ ਨੇ। ਇੰਨਾ ਸਾਡਾ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਇੰਨੀ ਬੇਗੈਰਤ ਪ੍ਰਸ਼ਾਸਨ ਹੋ ਚੁੱਕਿਆ ਵੀ ਸਾਨੂੰ ਇੱਕ ਵਾਰ ਆ ਕੇ ਇਹ ਨਹੀਂ ਕਹਿ ਰਹੇ ਕੀ ਅੰਦਰ ਚੱਲ ਰਿਹਾ, ਕਿੰਨਾ ਟਾਈਮ ਹੋਰ ਲੱਗੇਗਾ। ਐਦੋਂ ਬੱਤਰ ਸਰਕਾਰ ਨਹੀਂ ਹੋ ਸਕਦੀ ਜੀ। ਇੰਨਾ ਧੱਕਾ, ਇੰਨਾ ਧੱਕਾ।
ਤੁਹਾਨੂੰ ਸ਼ੰਕਾ ਵਾ ਵੀ ਕਾਗਜ਼ ਰਿਜੈਕਟ ਹੋਣਗੇ?
ਹੋਰ ਕਿਸੇ ਲਈ ਇੱਥੇ ਤੁਸੀਂ ਦੇਖੋ, ਇੱਕ ਵੀ ਕੋਈ ਆਪ ਦਾ ਬੰਦਾ ਹੋਵੇ, ਕਾਂਗਰਸ ਦੇ ਖੜੇ ਨੇ, ਅਕਾਲੀਆਂ ਦੇ ਖੜੇ ਨੇ, ਬੀਜੇਪੀ ਵਾਲੇ ਅਸੀਂ ਖੜੇ ਆ, ਕੋਈ ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਆਪ ਵਾਲਾ ਉਰੇ ਖੜਾ, ਤੇ ਸ਼ਰੇਆਮ ਧੱਕਾ ਹੀ ਆ ਜੀ। ਉਹਨਾਂ ਨੇ ਵੀ ਕਾਗਜ਼ ਭਰੇ ਨੇ, ਅਸੀਂ ਭਰੇ ਨੇ, ਅਸੀਂ ਸੜਕਾਂ ਤੇ ਬੈਠੇ ਆ।
ਠੀਕ। ਇਹ ਸਾਡੇ ਨਾਲ ਜਾਤੀਵਾਲ ਸਾਹਿਬ ਨੇ। ਤੁਸੀਂ ਵੀ ਅੰਕਲ ਜੀ ਉਮੀਦਵਾਰ ਹੋ ਇਸ ਇਲੈਕਸ਼ਨ 'ਚ?
ਹਾਂਜੀ, ਮੈਂ ਜਾਤੀਵਾਲ ਜ਼ੋਨ ਤੋਂ ਹਾਂ ਜੀ, 2 ਨੰਬਰ ਜ਼ੋਨ ਤੋਂ।
ਤਾਂ ਕੀ ਤੁਸੀਂ ਰੋਸ ਪ੍ਰਦਰਸ਼ਨ ਕਿਉਂ ਕਰ ਰਹੇ ਹੋ ਜੀ?
ਰੋਜ਼ ਜੀ ਇਹ ਵੀ 3 ਵਜੇ ਦਾ ਟਾਈਮ ਸੀ ਜੀ ਕਾਗਜ਼ਾਂ ਦਾ।
ਜੀ।
ਪੜਤਾਲ ਤੋਂ ਬਾਅਦ ਕਿਸੇ ਨੂੰ ਅੰਦਰ ਪੁੱਛਿਆ ਨਹੀਂ ਗਿਆ ਵੀ ਕੀ ਪੜਤਾਲ ਆ ਕੀ ਨਹੀਂ, ਤੇ 3 ਵਜੇ ਤੋਂ ਬਾਅਦ ਕਹਿੰਦੇ 3 ਵਜੇ ਲਿਸਟ ਲਾਵਾਂ, ਫਿਰ 4 ਵਜੇ, ਫਿਰ 5 ਵਜੇ, ਹੁਣ 6 ਵੱਜ ਗਏ ਨੇ। ਤੇ ਰੋਸ ਤਾਂ ਇਸੇ ਗੱਲ ਦਾ ਵੀ ਜਿਹੜੇ ਅਫਸਰ ਨੇ ਉਹ ਆ ਕੇ ਬਾਹਰ ਦੱਸਣ ਵੀ ਕਿਉਂ ਨਹੀਂ ਸਾਡੇ ਲਿਸਟ ਲਾ ਰਹੇ, ਕਿਉਂ ਨਹੀਂ ਸਾਨੂੰ ਦੱਸਣ ਤਾਂ ਸਹੀ ਵੀ ਗੱਲ ਕੀ ਹੈ ਵਿੱਚੋਂ।
ਟੱਕਰ ਸਾਹਿਬ, ਅਸੀਂ ਲੁਧਿਆਣੇ ਆਏ ਆ। ਜਿਹੜੀ ਚੋਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਸੀ, ਮੈਂ ਆਪਣੇ ਬਾਰੇ ਪਹਿਲਾਂ ਦੱਸ ਦਵਾਂ। ਮੈਂ ਸੰਜੀਵ ਲੀਹਲ ਮੇਰਾ ਨਾਂ ਆ, ਮੈਂ ਵਾਈਸ ਪ੍ਰੈਜ਼ੀਡੈਂਟ ਆ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਖੰਨਾ ਦਾ, ਮਾਛੀਵਾੜਾ ਦਾ ਰਹਿਣ ਵਾਲਾ ਆ। ਅਸੀਂ ਕੱਲ ਪੇਪਰ ਭਰ ਕੇ ਆਏ ਆ ਸੁਖਵਿੰਦਰ ਸ਼ਰਮਾ ਜੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ।
ਜ਼ਿਲ੍ਹਾ ਪ੍ਰੀਸ਼ਦ ਚੋਣ
ਇੱਧਰ ਹੈ ਜੀ।
ਠੀਕ ਆ ਜੀ, ਆ ਮੇਰੇ ਨਾਲ ਖੜੇ ਨੇ। ਸਾਰੇ ਪੇਪਰ ਅਸੀਂ ਵਕੀਲਾਂ ਕੋਲੋਂ ਚੈੱਕ ਕਰਵਾ ਕੇ ਦੋ ਦੋ ਵਾਰੀ ਨਹੀਂ, ਤਿੰਨ ਤਿੰਨ ਵਾਰੀ ਚੈੱਕ ਕਰਵਾਏ ਨੇ। ਚੈੱਕ ਕਰਵਾ ਕੇ ਅਸੀਂ ਜਦੋਂ ਸਬਮਿਟ ਕਰਾਏ ਨੇ, ਉੱਥੇ ਸਬਮਿਟ ਦੇ ਟਾਈਮ ਵੀ ਉਹਨਾਂ ਨੇ 5 ਬੰਦਿਆਂ ਨੇ ਚੈੱਕ ਕੀਤੇ ਨੇ ਸਾਰੇ ਪੇਪਰ, ਕਹਿੰਦੇ ਜੀ ਬਿਲਕੁਲ ਓਕੇ ਨੇ ਜੀ, ਬਾਕੀ ਤੁਹਾਨੂੰ ਦੱਸਦੇ ਆ। ਅਸੀਂ ਸਵੇਰ ਦੇ ਉੱਥੇ ਜਾ ਕੇ ਬੈਠੇ ਆ ਲੁਧਿਆਣੇ, ਤੇ ਸਾਨੂੰ ਕਹਿੰਦੇ ਜੀ ਸਾਰਾ ਕੁਝ ਸਹੀ ਆ। ਅੰਦਰੋਂ ਅਸੀਂ ਪੁੱਛਿਆ ਵੀ, ਕਹਿੰਦੇ ਸਾਰਾ ਕੁਝ ਸਹੀ ਆ। 3 ਵਜੇ ਸਾਨੂੰ ਕਾਲ ਆਂਦੀ ਆ ਵੀ ਸਾਨੂੰ 408 ਨੰਬਰ ਕਮਰੇ ਜਾ ਕੇ ਮਿਲੋ। ਅਸੀਂ ਉੱਥੇ ਗਏ, ਕਹਿੰਦੇ ਜੀ ਤੁਹਾਡੇ ਤੇ ਆ ਉਹ ਖੜ ਜਾਓ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, 408 ਕਮਰੇ 'ਚ ਜਾ ਕੇ ਮਿਲੋ। ਅਸੀਂ ਉੱਥੇ ਮਿਲੇ ਤਾਂ ਉਹਨਾਂ ਨੇ ਇੱਕ ਐਫੀਡੇਵਿਟ ਸਾਨੂੰ ਦਿਖਾਇਆ ਵੀ ਐਫੀਡੇਵਿਟ ਦੇ ਵਿੱਚ ਵੀ ਤੁਹਾਡੇ ਤੇ ਨਗਰ ਕੌਂਸਲ ਦਾ ਇਹਨਾਂ ਨੇ ਕੋਈ ਕਬਜ਼ਾ ਕੀਤਾ ਹੋਇਆ ਆ, ਜਦ ਕਿ ਅਸੀਂ ਰਿਟਰਨ ਦੇ ਵਿੱਚ ਨਾ ਉੱਥੇ ਜਾ ਕੇ ਜਿਹੜੇ ਸੀਗੇ ਉਹਨਾਂ ਦੇ ਮੁੱਖ, ਉਹਨਾਂ ਨੂੰ ਮਿਲੇ ਆ। ਮੈਂ ਕਿਹਾ ਜੀ ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਪਰ ਉਹ ਕਹਿੰਦੇ ਜਿਵੇਂ ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਾਨੂੰ ਤੁਸੀਂ ਵੀ ਆਪਣੇ ਵੱਲੋਂ ਸਪਸ਼ਟੀਕਰਨ ਦੇ ਦਿਓ। ਅਸੀਂ ਉਹਦੇ ਵਿੱਚ ਸਪਸ਼ਟੀਕਰਨ ਦੇ ਕੇ ਆਏ ਆ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਨੇ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ ਹੋਇਆ, ਨਾ ਸਾਨੂੰ ਕੋਈ ਅੱਜ ਤੱਕ ਨੋਟਿਸ ਆਇਆ ਆ ਤੇ ਨਾ ਸਾਨੂੰ ਕੋਈ ਅੱਜ ਤੱਕ ਨੋਟਿਸ ਆਇਆ ਆ ਤੇ ਨਾ ਹੀ ਅਸੀਂ ਕਿਸੇ ਤਰ੍ਹਾਂ ਦਾ ਸਰਕਾਰੀ ਕੋਈ ਸਰਕਾਰੀ ਸਾਡੇ ਉੱਥੇ ਜੀ ਐਕਚੁਅਲੀ ਕੀ ਆ, ਅਸੀਂ ਲਿਖ ਕੇ ਦੇ ਆਏ ਆ, ਪਰ ਉੱਥੇ ਅਜੇ ਤੱਕ ਉਹਨਾਂ ਨੇ ਵੀ ਲਿਸਟ ਨਹੀਂ ਲਾਈ ਹੈਗੀ।
ਹੁਣ ਕਾਗਜ਼ ਰਿਜੈਕਟ ਕਰ ਦਿੱਤੇ ਗਏ ਆ, ਤੁਹਾਡੇ ਕੀ ਕੀਤਾ ਗਿਆ?
ਵੀਰ ਭਾਜੀ, ਆਹ ਦੇਖੋ, ਆਹ ਆਪਣੀਆਂ ਕੰਪਲੇਂਟਸ ਨੇ।
ਪਰ ਪਰ ਆਹ ਦੇਖੋ, ਆਹ ਸਾਡੀਆਂ ਕੰਪਲੇਂਟਸ ਨੇ।
ਆਹ ਦੇਖੋ, ਸਾਡੀ ਆਹ ਐਕਸੈਪਟ ਹੀ ਨਹੀਂ ਕੀਤੀਆਂ ਇਹਨਾਂ ਨੇ।
ਇਤਰਾਜ਼ ਸੁਣੇ ਨਹੀਂ ਗਏ ਤੁਹਾਡੇ?
ਆਹ ਦੇਖੋ ਜੀ, ਇਹ ਆਪ ਦੀ ਸਰਕਾਰ ਦੇ ਜਿਹੜੇ ਹੈਗੇ ਨੇ, ਉਹਨਾਂ ਦੀਆਂ ਕੰਪਲੇਂਟਸ ਨੇ, ਕਿਸੇ ਨੇ ਲਿੱਤਾ ਹੀ ਨਹੀਂ ਹੈਗਾ ਕੁਝ।
ਆ ਸਾਨੂੰ ਉੱਥੇ ਜਿਹੜਾ ਐਫੀਡੇਵਿਟ ਦਿੱਤਾ ਗਿਆ ਆ।
ਆਹ ਦਿੱਤੇ ਹੋਏ ਨੇ ਕੰਪਲੇਂਟਸ, ਲਓ ਜੀ, ਸਾਰੇ ਕੈਂਡੀਡੇਟ ਦੇ ਉੱਤੇ।
ਸੋ
ਆਹ ਦੇਖੋ ਜੀ ਟੱਕਰ ਸਾਹਿਬ, ਆਹ ਸਾਨੂੰ ਐਫੀਡੇਵਿਟ ਦਿੱਤਾ ਹੋਇਆ ਜਿਹੜਾ ਆਬਜੈਕਸ਼ਨ ਆਇਆ ਆ। ਇਹਦੇ ਵਿੱਚ ਕੀ ਆਬਜੈਕਸ਼ਨ ਆ ਵੀ ਤੁਸੀਂ ਕਾਰਪੋਰੇਸ਼ਨ ਜਗ੍ਹਾ ਤੇ ਕੋਈ ਕਬਜ਼ਾ ਕੀਤਾ ਹੈ, ਜਦ ਕਿ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਾਨੂੰ ਅੱਜ ਤੱਕ ਕੋਈ ਨੋਟਿਸ ਨਹੀਂ ਆਇਆ। ਅਸੀਂ ਨਾਲੇ ਉੱਥੋਂ ਐਨਓਸੀ ਲਿੱਤੀ ਹੋਈ ਆ, ਕਮੇਟੀ ਵੀਡੀਓ ਦਫ਼ਤਰ ਤੋਂ ਐਨਓਸੀ ਲਿੱਤੀਆਂ ਹੋਈਆਂ, ਐਨਓਸੀ ਸਾਰੀਆਂ ਲਾਈਆਂ ਹੋਈਆਂ, ਐਫੀਡੇਵਿਟ ਲਾਏ ਹੋਏ ਨੇ। ਅਸੀਂ ਵੀ ਐਫੀਡੇਵਿਟ ਦੇ ਕੇ ਆਏ ਆ, ਪਰ ਉੱਥੇ ਕੋਈ ਸੁਣਵਾਈ ਨਹੀਂ। ਸਰਕਾਰ ਸ਼ਰੇਆਮ ਧੱਕਾ ਕਰ ਰਹੀ ਆ। ਇਹ ਜਦੋਂ ਆਏ ਸੀ, ਇਹ ਗੱਲ ਕਹਿ ਕੇ ਆਏ ਸੀ ਵੀ ਅਸੀਂ ਲੋਕਤੰਤਰ ਨੂੰ ਜਗਾਣ ਆਏ ਆ, ਲੋਕਤੰਤਰ ਦੀ ਰੱਖਿਆ ਕਰਨ ਆਏ ਆ, ਪਰ ਇਹਨਾਂ ਨੇ ਲੋਕਤੰਤਰ ਦੀ ਰੱਖਿਆ ਨਹੀਂ ਕੀਤੀ। ਆ ਕੇ ਭਗਤ ਸਿੰਘ ਜੀ ਦਾ ਵੀ ਨਾਂ ਇਹਨਾਂ ਨੇ ਬਦਨਾਮ ਕੀਤਾ ਹੈ। ਉਲਟਾ ਉਲਟਾ ਇਹਨਾਂ ਨੇ ਬਦਨਾਮ ਕੀਤਾ। ਭਗਤ ਸਿੰਘ ਦੇ ਨਾਂ ਤੇ ਆਏ ਸੀ ਇਹ, ਕਹਿੰਦੇ ਸੀ ਅਸੀਂ ਭਗਤ ਸਿੰਘ ਜੀ ਦੇ ਚੇਲੇ ਆ, ਪਰ ਇਹਨਾਂ ਨੇ ਆ ਕੇ ਉਹਨਾਂ ਦੇ ਨਾਂ ਤੇ ਵੀ ਧੱਪਾ ਲਾਇਆ ਆ। ਇਹਨਾਂ ਤੋਂ ਮਾੜਾ, ਇਹਨਾਂ ਤੋਂ ਮਾੜਾ, ਇਹਨਾਂ ਤੋਂ ਮਾੜਾ ਕੋਈ ਹੋ ਨਹੀਂ ਸਕਦਾ। ਔਰ ਜਿੰਨਾ ਇਹਨਾਂ ਨੇ ਪਿਛਲੇ ਨਗਰ ਕੌਂਸਲ ਦੇ ਵਿੱਚ ਵੀ ਇਹਨਾਂ ਨੇ ਸਾਡੇ 7 ਬੰਦੇ ਉਡਾਏ ਸੀ, ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ, ਸ਼ਰੇਆਮ ਧੱਕਾ। ਇਹਦੇ ਵਿੱਚ ਸਮਰਾਲੇ ਦਾ ਐਮਐਲਏ ਦਿਆਲਪੁਰਾ ਖਾਸ ਕਰਕੇ ਇਨਵੋਲਵ ਆ। ਅਸੀਂ ਸ਼ਰੇਆਮ ਇਹ ਗੱਲ ਕਹਿੰਦੇ ਆ।
ਠੀਕ। ਸੋ ਇਹ ਜਿਹੜਾ ਵਾ ਅਕਾਲੀ ਦਲ, ਕਾਂਗਰਸ ਅਤੇ ਬੀਜੇਪੀ ਦੇ ਸਮਰਥਕਾਂ ਦਾ ਗੁੱਸਾ ਫੁੱਟਿਆ ਵਾ। ਕਾਗਜ਼ ਰੱਦ ਹੋਣ, ਇਹਨਾਂ ਨੂੰ ਸ਼ੰਕਾ ਵਾ ਕਾਗਜ਼ ਰੱਦ ਹੋਣਗੇ। ਪ੍ਰਸ਼ਾਸਨ ਹਜੇ ਅੰਦਰ ਅੰਤਮ ਲਿਸਟ ਜਿਹੜੀ ਆ ਲਾਣੀ ਆ ਵੀ ਕਾਗਜ਼ ਰਿਜੈਕਟ ਹੋ ਗਿਆ ਕਿ ਨਹੀਂ ਹੋਏ, ਉਹਦੇ ਹਜੇ ਸੂਚੀ ਲਾਉਣੀ ਆ। ਪਰ ਤੁਸੀਂ ਦੇਖ ਰਹੇ ਹੋ ਮਾਛੀਵਾੜਾ ਬਲਾਕ ਸੰਮਤੀ ਚੋਣਾਂ ਲਈ ਰੋਸ ਪ੍ਰਦਰਸ਼ਨ ਚੱਲ ਰਿਹਾ, ਰੋਸ ਪ੍ਰਦਰਸ਼ਨ ਚੱਲ ਰਿਹਾ ਵਾ ਕਿ ਅੰਤਮ ਸੂਚੀ ਲਾਉਣ ਵਿੱਚ ਕਾਗਜ਼ ਰੱਦ ਹੋਏ ਕਿ ਨਹੀਂ ਹੋਏ, ਕਿਉਂ ਨਹੀਂ ਲਾਈ ਜਾ ਰਹੀ। ਇੱਥੇ ਇੱਕ ਆਸ਼ੂ ਜੀ ਵੀ ਨੇ, ਉਹਨਾਂ ਨੇ ਵੀ ਕਿਹਾ ਵਾ ਭਾਜਪਾ ਦੇ ਵੀ ਸਾਡੇ ਕਾਗਜ਼ ਜਿਹੜੇ ਹੈਗੇ ਆ ਉਹ ਇਤਰਾਜ਼ ਲਏ ਹੀ ਨਹੀਂ ਗਏ। ਸੋ ਇਹਨਾਂ ਵੱਲੋਂ ਦੋਸ਼ ਲਗਾਏ ਰਹੇ, ਧੱਕਾ ਕੀਤਾ ਗਿਆ ਵਾ। ਬਾਕੀ ਅਜੇ ਪ੍ਰਸ਼ਾਸਨ ਵੱਲੋਂ ਹਜੇ ਅੰਦਰ ਲਿਸਟ ਦੀ ਲਾਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਉਮੀਦਵਾਰ ਦੇ ਕਾਗਜ਼ ਰਿਜੈਕਟ ਕੀਤੇ ਆ ਤੇ ਕਿਸ ਦੇ ਨਹੀਂ ਕੀਤੇ ਗਏ। ਮੈਂ ਗੁਰਦੀਪ ਸਿੰਘ ਟੱਕਰ, ਮਾਛੀਵਾੜਾ ਤੋਂ Jagbani.